ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਇਸ ਕਹਾਣੀ ਵਿੱਚ ਮਹਾਤਮਾ ਬੁੱਧ ਦੀ ਪੁਰਾਤਨ ਕਥਾ ਦੁਆਰਾ ਸੋਚ ਸਮਝ ਕੇ ਬੋਲਣ, ਨਿਮਰ ਰਹਿਣ ਤੇ ਗਲਤੀ ਹੋਣ ਤੇ ਮਾਫੀ ਮੰਗਣ ਅਤੇ ਮਾਫ ਕਰਨ ਬਾਰੇ ਸਿੱਖਿਆ ਦਿੱਤੀ ਗਈ ਹੈ। ਮਹਾਤਮਾ ਬੁੱਧ ਇੱਕ ਮਹਾਂਪੁਰਖ ਸਨ। ਉਹਨਾਂ ਨੇ ਇੱਕ ਰਾਜ ਘਰਾਣੇ ਵਿੱਚ ਜਨਮ ਲਿਆ ਸੀ, ਪਰੰਤੂ ਉਹ ਰਾਜਪਾਟ ਛੱਡ ਕੇ ਜੰਗਲਾਂ ਵੱਲ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਘੋਰ ਤਪੱਸਿਆ ਕੀਤੀ। ਇਸ ਤਰ੍ਹਾਂ ਉਹ ਮਹਾਂਪੁਰਖ ਬਣ ਗਏ। ਇੱਕ ਦਿਨ ਮਹਾਤਮਾ ਬੁੱਧ ਭਗਤੀ ਵਿੱਚ ਲੀਨ ਸਨ। ਇੱਕ ਆਦਮੀ ਆਇਆ ਤੇ ਉਹਨਾਂ ਨੂੰ ਬੁਰਾ ਭਲਾ ਕਹਿਣ ਲੱਗਾ। ਮਹਾਤਮਾ ਬੁੱਧ ਸ਼ਾਂਤ ਰਹੇ। ਉਹ ਆਦਮੀ ਬੁਰਾ ਭਲਾ ਬੋਲੀ ਜਾ ਰਿਹਾ ਸੀ, ਪਰ ਮਹਾਤਮਾ ਬੁੱਧ ਸ਼ਾਂਤ ਰਹੇ ਤੇ ਖੁਸ਼ ਹੁੰਦੇ ਰਹੇ। ਆਖਰ ਉਸ ਆਦਮੀ ਨੇ ਪੁੱਛ ਹੀ ਲਿਆ, ਮੈਂ ਤੁਹਾਨੂੰ ਇੰਨਾ ਬੁਰਾ ਭਲਾ ਬੋਲੀ ਜਾ ਰਿਹਾ ਹਾਂ, ਪਰ ਤੁਸੀਂ ਅੱਗਿਓਂ ਕੁਝ ਵੀ ਨਹੀਂ ਬੋਲ ਰਹੇ, ਕਿਉਂ? ਮਹਾਤਮਾ ਬੁੱਧ ਸ਼ਾਂਤੀਪੂਰਵਕ ਬੋਲੇ, ਭਾਈ ਸਾਹਿਬ, ਤੁਸੀਂ ਜੋ ਮੈਨੂੰ ਬੁਰੀਆਂ ਗੱਲਾਂ ਬੋਲੀਆਂ ਹਨ ਉਹ ਮੈਂ ਲਈਆਂ ਹੀ ਨਹੀਂ, ਪਰ ਮੈਂ ਤਾਂ ਤੁਹਾਨੂੰ ਹੀ ਬੋਲ ਰਿਹਾ ਹਾਂ। ਉਹ ਫਿਰ ਬੋਲਿਆ, ਭਾਈ, ਜਦ ਮੈਂ ਤੇਰੀਆਂ ਗੱਲਾਂ ਬੁਰੀਆਂ ਸਵੀਕਾਰ ਹੀ ਨਹੀਂ ਕੀਤੀਆਂ, ਇਹ ਮੇਰੀਆਂ ਕਿਵੇਂ ਹੋਈਆਂ? ਫਿਰ ਉਹ ਬੁਰੀਆਂ ਗੱਲਾਂ ਕਿਸ ਕੋਲ ਗਈਆਂ? ਉਸ ਆਦਮੀ ਨੇ ਚੀਖ-ਚੀਖ ਕੇ ਪੁੱਛਿਆ। ਤੇਰੇ ਕੋਲ, ਹੋਰ ਕਿਸ ਕੋਲ? ਮਹਾਤਮਾ ਬੁੱਧ ਬੋਲੇ। ਮੇਰੇ ਕੋਲ? ਉਹ ਕਿਵੇਂ? ਭਾਈ ਸਾਹਿਬ, ਮੰਨ ਲਓ ਤੁਸੀਂ ਕਿਸੇ ਨੂੰ ਕੁਝ ਪੈਸੇ ਦਿੰਦੇ ਹੋ, ਉਹ ਪੈਸੇ ਲੈਣ ਤੋਂ ਇਨਕਾਰ ਕਰ ਦਿੰਦਾ ਹੈ। ਉਹ ਪੈਸੇ ਕਿਸ ਦੇ ਹੋਏ? ਉਹ ਮੇਰੇ ਹੋਏ, ਆਦਮੀ ਸੋਚ ਕੇ ਬੋਲਿਆ। ਫਿਰ ਭਾਈ, ਜਦ ਮੈਂ ਤੇਰੀਆਂ ਬੁਰੀਆਂ ਗੱਲਾਂ ਤੈਥੋਂ ਲਈਆਂ ਹੀ ਨਹੀਂ, ਫਿਰ ਉਹ ਤੇਰੀਆਂ ਹੀ ਰਹੀਆਂ ਨਾ? ਮਹਾਤਮਾ ਬੁੱਧ ਉਸ ਨੂੰ ਸ਼ਰਮਿੰਦਾ ਕਰਦੇ ਬੋਲੇ। ਹੁਣ ਉਸ ਆਦਮੀ ਨੂੰ ਸਮਝ ਆ ਗਈ ਸੀ। ਉਹ ਮਹਾਤਮਾ ਬੁੱਧ ਦੇ ਪੈਰਾਂ ਵਿੱਚ ਪੈ ਗਿਆ ਤੇ ਮਾਫੀ ਮੰਗਣ ਲੱਗਾ। ਮਹਾਤਮਾ ਬੁੱਧ ਨੇ ਵੀ ਉਸ ਨੂੰ ਮਾਫ ਕਰ ਦਿੱਤਾ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।